ਹਾਂਜੀ ਬਾਈ, ਅੱਜ ਗੱਡੀਆਂ ਗੁੱਡੀਆਂ ਲੱਗੇ ਧੋਣ ਆਪਾਂ ਤੇ ਕਰ ਲਈਏ ਕੰਮ। ਵਿਹਲੇ ਬੈਠੇ ਤੇ ਵੀ ਹੋਰ ਨਹੀਂ ਜੇ ਕੰਮ 'ਚ ਘੜਮ ਕਰ ਲਈਏ ਤੇ ਆਪਾਂ ਧੋਈਏ। ਪਹਿਲਾਂ ਲੱਗਿਆ ਮੋਟਰਸਾਈਕਲ ਧੋਣ, ਫਿਰ ਧੋਈਏ ਗੱਡੀ। ਦੋਨੇ ਗੱਡੀਆਂ ਧੋਣੀਆਂ, ਮੁੰਡਾ ਲੈ ਜਾਂਦਾ ਲਪੇਟ ਕੇ ਖੜਾ ਦਿੰਦਾ, ਧੋਊਗਾ ਡੈਡੀ। ਤੇ ਆਪਾਂ ਐਨ ਬਣਾ ਦਈਏ ਨਾ, ਹੁਣ ਚਮਕਾ ਦਈਏ ਗੱਡੀ ਨੂੰ, ਕੱਪੜਾ ਕੁੱਪੜਾ ਮਾਰੀਏ ਫਿਰ। ਬਣਾਉਣੀ ਥੋੜੀ ਜਿਹੀ ਹੈ, 6-7 ਮਿੰਟ ਦੀ ਆਪਾਂ ਨੇ ਕਰਨੀ ਸਾਰੀ ਗੱਡੀ ਮੋਟਰਸਾਈਕਲਾਂ ਦੀ।
ਲਓ ਜੀ, ਅੱਜ ਸਾਫ ਸਫਾਈਆ ਹੋ ਰਿਹਾ, ਮੋਟਰਸਾਈਕਲ ਧੁੱਪ ਰਹੇ ਨੇ ਜੀ।
ਧੋ ਦਈਏ ਬਾਈ ਆ ਸਾਫ ਸਫਾਈਆ।
ਅੱਜ ਮੋਟਰਸਾਈਕਲ ਧੋਣ ਲੱਗੇ ਆ, ਫਿਰ ਦੇਖੋ ਗੱਡੀਆਂ ਧੋਣੀਆਂ, ਬਾਹਰ ਲਾਈਨ ਲੱਗੀ ਪਈ ਏ,
ਹਾਂ, ਸਾਰੀਆਂ ਧੋਣੀਆਂ।
ਸਾਰੀਆਂ ਧੋਣੀਆਂ ਅੱਜ। ਫਿਰ ਇਸ ਤੋਂ ਬਾਅਦ ਵਿਹੜਾ ਸੁੰਭਰਨਾ,
ਹਾਂ, ਧੋਣਾ ਵਿਹੜਾ।
ਵਿਹੜਾ ਧੋਣਾ ਸਾਰਾ।
ਬਸ ਬਸ, ਜ਼ਿਆਦਾ ਨਹੀਂ, ਉਹ ਬੰਦ ਕਰ ਦੇ ਅਗਲੇ ਨੂੰ।
ਲਓ ਜੀ, ਮੋਟਰਸਾਈਕਲ ਧੁੱਪ ਗਿਆ।
ਸਾਡਾ ਬੁਰਾ ਹਾਲ ਹੈ ਬਾਈ, ਸਾਡਾ ਰਸਤਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹਾਂ, ਬਹੁਤ ਬੁਰੇ ਹਾਲ ਹੈ, ਡੇਲੀ ਵਹੀਕਲ ਧੋਣੇ ਪੈਂਦੇ ਆ।
ਸਾਡੇ ਸਾਰੇ ਰਸਤੇ, ਜਿੰਨੀਆਂ ਵੀ ਸਾਡੇ ਪਿੰਡ ਦੀਆਂ ਐਂਟਰੀਆਂ ਸਾਰੀਆਂ ਪੱਟੀਆਂ ਹੋਈਆਂ। ਇੰਨਾ ਬੁਰਾ ਹਾਲ ਸਾਡੇ ਰਸਤੇ ਦਾ ਹੋਇਆ ਵਾ ਨਾ, ਬਸ ਪੁੱਛੋ ਨਾ, ਬਹੁਤ ਜ਼ਿਆਦਾ। ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੈਗਾ, ਕੋਈ ਕਿਰਾਏਦਾਰ ਨਹੀਂ ਆਉਂਦਾ। ਸਾਡੇ ਬੱਚਿਆਂ ਕੇ ਰਿਸ਼ਤੇ ਨਹੀਂ ਹੁੰਦੇ, ਰਿਸ਼ਤੇ ਵਾਲੇ ਭੱਜ ਜਾਂਦੇ।
ਸਹੀ ਗੱਲ ਹੈ ਬਈ, ਸਾਰੇ ਰਸਤੇ ਪੱਟੇ ਪਏ, ਸਾਰੇ A to Z ਜਿੰਨੇ ਪਿੰਡ ਨੂੰ ਲੱਗਦੇ ਆ।
ਓਕੇ ਓਕੇ ਓਕੇ, ਓਹੋ,
ਲਓ ਜੀ, ਹੁਣ ਧੁੱਪ ਰਹੀ ਹੈ ਸਵਿਫਟ ਗੱਡੀ।
ਹੁਣ ਹੋ ਗਿਆ ਸਾਫ ਪਾਣੀ ਆ ਦੇ।
ਹਾਂ,
ਹੁਣ ਤਾਂ ਜ਼ਿਆਦਾ ਨਹੀਂ ਹੈ, ਪਹਿਲਾਂ ਪਹਿਲਾਂ ਗੰਦਾ ਚੱਕਦਾ ਇੱਕ ਵਾਰੀ, ਫੇਰ ਉਹਤੇ ਬਾਅਦ
ਇਹ ਕਾਹਤੋਂ ਚੱਕਦਾ ਵੀ ਵਿੱਚ ਉਹ?
ਪਤਾ ਨਹੀਂ ਯਾਰ ਸਾਲਾ ਕਿਆ ਸੀਨ ਆ, ਸਮਝ ਨਹੀਂ ਆਈ ਹੁਣ ਤੱਕ, ਮੈਨੂੰ ਨਹੀਂ ਸਮਝ ਆਈ ਹੈ। ਪਤਾ ਨਹੀਂ ਤਾਂ ਬੋਰੇ ਨਹੀਂ ਉਹਨਾਂ ਵਧੀਆ ਕਰਿਆ ਵਾ
ਸਾਲ ਹੀ ਹੋ ਗਿਆ, ਸਾਲ ਤੋਂ ਉੱਪਰ ਹੋ ਗਿਆ।
ਯਾਰ, ਸਾਲ ਹੋ ਗਿਆ ਹੈ ਨਹੀਂ ਉਹਨਾਂ ਨਾਲ ਵਧੀਆ ਬੰਦੇ ਨਹੀਂ ਦੇਖਿਆ, ਵਧੀਆ ਬੋਰ ਨਹੀਂ ਕਰਿਆ ਵਾ ਉਹਦਾ।
ਹਾਂ,
ਮੈਂ ਤਾਂ ਭੈਣ ਚੋ ਉਹ ਵੀ ਕਰਿਆ ਤਾ
ਖਲਾਰਾ ਵੀ ਇੰਨਾ ਪਾਇਆ ਆਪਾਂ।
ਹੋਰ ਮੈਂ ਕਿਹਾ ਮੈਨੂੰ ਐਂ ਲੱਗਦਾ ਕਰਨਾ ਪੈਣਾ ਜਗਾਰਮੈਂਟ ਦੂਆ ਜਿਹੜਾ ਕੋ ਮਾਰਦੇ ਕੰਪਰੈਸਰ ਕਿਆ ਕਹਿੰਦੇ ਇਹਨੂੰ?
ਦੁਬਾਰੇ ਪੱਟ ਪਟਈਆ, ਪੱਟ ਪਟਈਆ ਹੋਊਗਾ ਦੁਬਾਰੇ।
ਨਹੀਂ ਨਹੀਂ, ਕੰਪਰੈਸਰ ਦੇ ਪੱਟ ਪੱਟੀ ਦੀ ਲੋੜ ਤਾਂ ਨਹੀਂ ਪੈਣੀ, ਠੀਕ ਹੋ ਜਾਣਾ ਫਿਰ।
ਹਾਂ, ਉਦਾਂ ਹੀ ਪੈ ਜਾਊਗਾ।
ਓਹੋ ਬਈ, ਰਸਤਿਆਂ ਕਹਿੰਦਾ ਸਾਡੇ ਪਿੰਡ ਦਾ ਹੈਗਾ ਬਹੁਤ ਬੁਰਾ ਹਾਲ ਹੈ।
ਪਵਾ ਦੀ ਫਿਰ, ਹੋਰ ਕੀ ਹੈ।
ਸਾਡੇ ਸਾਰੇ ਰਸਤੇ ਐਂਟਰੀ ਵਾਲੇ ਪੱਟੇ, ਖੈੜ ਬੜਾ ਬੁਰਾ ਹਾਲ ਹੋਇਆ ਵਾ। ਖੈੜ ਦੇਖ ਲੈ, ਕੱਲ ਜਾਮ ਕਿੰਨਾ ਲੱਗਦਾ, ਖੈੜ ਬਹੁਤ ਜਾਮ ਲੱਗਦਾ ਯਾਰ।
ਜਾਮ ਬਹੁਤ ਲੱਗਣ ਲੱਗ ਗਿਆ। ਜਿੰਨਾ ਚਿਰ ਉਹ ਬਾਈਪਾਸ ਜਿਹਾ ਬਣਦਾ ਵਾ, ਜਦੋਂ ਬਣ ਗਿਆ ਫਿਰ ਭਾਵੇਂ ਜਾਮ ਘੱਟ ਜੇ।
ਉਹਦੇ ਬਾਅਦ ਵੀ ਆਹੀ ਕੁਛ ਰਹਿਣਾ।
ਹਾਂ
ਪਹਿਲਾਂ ਕਹਿੰਦੇ ਤੇ ਫਲਾਈਓਵਰ ਬਣੂਗਾ, ਉਹ
ਹਾਂ,
ਕਿੱਥੇ ਲੱਗ ਗਿਆ ਕੱਪੜਾ? ਜਦ ਕਹਿੰਦੇ ਵਧੀਆ ਹੋ ਜਾਣਾ, ਉਹ ਤਾਂ ਜ਼ਿਆਦਾ ਗੰਦ ਪੈ ਗਿਆ। ਹੈ ਨਹੀਂ ਕੋਈ ਵੀ ਰਸਤਾ ਯਾਰ ਸਹੀ। ਇੱਕ ਛੁੱਟੀ ਆ ਬਾਈ, ਇੱਕ ਛੁੱਟੀ ਕੇ ਵਿੱਚ ਸਾਨੂੰ ਆਪਣਾ ਲਾਹਾ ਹੋ ਜਾਂਦਾ ਵੀ ਚੱਲ। ਵੈਸੇ ਲਿਬੜਦੀਆਂ ਤਾਂ ਰੋਜ਼ ਹੀ ਹੈ, ਰੋਜ਼ ਹੀ ਬੁਰਾ ਹਾਲ ਹੁੰਦਾ ਹੈ ਗੱਡੀਆਂ ਦਾ, ਕਿਉਂਕਿ ਟੋਏ ਬਹੁਤ ਬੜੇ ਬੜੇ ਪਏ ਹੋਏ ਹੈ। ਬਹੁਤ ਗੱਡੀਆਂ ਦਾ ਨੁਕਸਾਨ ਵੀ ਬਹੁਤ ਤਗੜਾ ਹੋ ਗਿਆ।
ਸਸਪੈਂਸ਼ਨ ਖਰਾਬ ਹੋ ਜਾਂਦੀ ਏ।
ਹਾਂ।
ਸ਼ਾਕਰ ਚੱਲ ਜਾਂਦੇ ਨੇ।
ਬੁਰਾ ਹਾਲ ਹੁੰਦਾ ਯਾਰ।
ਛੋਟੀਆਂ ਗੱਡੀਆਂ ਦਾ ਤਾਂ ਬਹੁਤ ਬੁਰਾ ਹਾਲ ਹੈ। ਵੱਡੀ ਗੱਡੀ 'ਚ ਚੱਲ ਫਿਰ ਵੀ ਚੱਲ ਜਾਂਦਾ, ਪਰ ਛੋਟੀਆਂ ਦਾ ਤਾਂ ਬੰਪਰ ਲੱਗ ਜਾਂਦਾ ਥੱਲੇ, ਮਿੱਟੀ ਵੜ ਜਾਂਦੀ।
ਸਾਡੇ ਪਿੰਡ ਦਾ ਨਾ ਬਾਈ ਕੋਈ ਨਹੀਂ ਆਉਂਦਾ ਹੈਗਾ, ਰਿਸ਼ਤੇ ਦੇਖਣ ਵਾਲੇ ਆਉਂਦੇ, ਉਹ ਭੱਜ ਜਾਂਦੇ ਆ, ਕਹਿੰਦੇ ਰਸਤਾ ਨਹੀਂ ਹੈਗਾ, ਡਰ ਜਾਂਦਾ ਅਗਲਾ।
ਰਿਸ਼ਤਾ ਨਹੀਂ ਕਰਦਾ ਕੋਈ, ਹੈਂ।
ਅੱਜ ਥੋੜ੍ਹਾ ਪਾਉਣੀ ਹੈ।
ਆ ਗੱਡੀ ਆਪਣੀ ਗਈ ਹੈ ਹੁਣ ਧੁੱਪ, ਹੁਣ ਵਾਰੀ ਆ ਗਈ ਜੀ ਬਲੈਰੋ ਦੀ।
ਕਿਆ ਕਰੀਏ ਬਾਈ, ਗਾਰਾ ਇੰਨਾ ਬੁਰਾ ਹਾਲ ਹੋਇਆ ਵਾ ਨਾ।
ਬਹੁਤ ਬੁਰਾ ਹਾਲ।
ਅੱਜ ਗਾਰਾ ਜੰਮ ਜਾਂਦਾ, ਫਿਰ ਟੈਨਸ਼ਨ ਹੋ ਜਾਂਦੀ ਹੈ। ਆਹ ਇਹਨੂੰ ਧੋਣੀ ਮਨਜ਼ੂਰ ਹੈ। ਹੋਰ ਨਵੀਂ ਤਾਜ਼ੀ ਕੋਈ?
ਬਸ।
ਗੱਡੀਆਂ ਇੱਥੇ ਨਾ ਜਦੋਂ ਆਪਾਂ ਹੁੰਨੇ ਲਾਂਡਰ ਸਾਈਡ ਤੇ, ਉੱਥੇ ਦੋ ਤਿੰਨ ਗੱਡੀਆਂ ਧਸੀਆਂ ਪਈਆਂ।
ਅੱਛਾ।
ਆਹੋ।
ਲਾਂਡਰਾਂ ਤੋਂ ਜਦੋਂ ਖਰੜ ਨੂੰ ਆਈਦਾ।
ਸਾਈਡਾਂ ਤੇ ਜਿਹੜਾ ਪੱਟਿਆ ਵਾ ਨਾ, ਬੜਾ ਡੇਂਜਰਸ ਹੈ।
ਹਾਂ, ਆਹ ਇੱਥੇ KFC ਦੇ ਕੋਲ।
KFC ਦੇ ਉਰਲੀ ਸਾਈਡ ਜਿਹਨੂੰ ਦੇਖੀਦਾ।
ਹਾਂ, ਉੱਥੇ ਪਾਈਪ ਪਾਈ ਏ।
ਨਹੀਂ ਆਵਰ ਗੱਡੀਆਂ ਕੱਲ੍ਹ ਫਸੇ ਵੇ ਤੇ ਮੈਂ
ਉਹ ਜਿਹੜਾ ਬੰਦਾ ਅਣਜਾਣ ਏ, ਬਾਹਰੋਂ ਆਉਂਦਾ, ਉਹਨੂੰ ਨਹੀਂ ਪਤਾ ਲੱਗਦਾ।
ਪਤਾ ਨਹੀਂ ਲੱਗਦਾ ਯਾਰ, ਵਿਚਾਰਾ ਹਰੇਕ ਬੰਦਾ ਕਹਿੰਦਾ ਮੈਂ ਸਾਈਡ ਲਾ ਲਵਾਂ ਗੱਡੀ।
ਹਾਂ।
ਤੇ ਨਾ ਕੋਈ ਇੱਥੇ ਭੈਣ ਚੋ ਕੋਈ ਉਹ ਕਰਿਆ ਵਾ ਵੀ।
ਸੇਫਟੀ ਤੋਂ ਵੀ ਕੁਛ ਨਹੀਂ ਲਾਇਆ।
ਹਾਂ, ਕੁਛ ਨਹੀਂ ਹੈ। ਬੁਰਾ ਹਾਲ ਹੈ ਬਾਈ। ਇਹਦਾ ਬੋਰ ਕਰਾਇਆ ਭੈਣ ਚੋ ਦਾ ਪਾਣੀ ਨਹੀਂ ਸਾਫ਼ ਹੁੰਦਾ ਹੈਗਾ। ਸਾਲ ਹੋ ਗਿਆ ਬੋਰ ਕਰਾਏ ਨੂੰ। ਹਾਂ, ਗੰਦਾ ਪਾਣੀ। ਇਹਦਾ ਫੋਨ ਹੈ, ਹੈਂ? ਕੌਣ ਹੈ? ਉਹ ਬਾਈ ਆ ਰਿਹਾ ਫੇਸਬੁੱਕ ਵਾਲੇ ਦਾ। ਇਹਨੂੰ ਆਇਆ ਨਾ ਬਾਈ ਨੂੰ ਵੀ। ਵਰਿੰਦਰ, ਕਰੀਂ ਗੱਲ ਮਾੜੀ ਜਿਹੀ।
ਕੱਟਿਆ ਗਿਆ।
ਕੋਈ ਪ੍ਰੋਬਲਮ ਹੋਵੇ ਕਹਿੰਦਾ ਪੁੱਛੀਂ ਗੱਲ। ਬੰਦਿਆਂ ਦੇ ਬੰਦੇ ਵੀ ਵਾਕਫ ਤੇ ਹੁਣ ਮੈਂ ਉਹਨਾਂ ਕਾ ਨਾਂ ਲਵਾਂ, ਕਿਆ ਲਵਾਂ, ਮੈਨੂੰ ਸਮਝ ਨਹੀਂ ਆਉਂਦਾ।
ਪਾਣੀ ਦੇਖੋ, ਆਹ ਦੇਖੋ।
ਆਹ ਪਾਣੀ ਦੇਖੋ ਸਾਰਾ ਰੇਤਾ।
ਸਾਲ ਹੋ ਗਿਆ ਪਾਣੀ ਬੋਰ ਕਰਾਏ ਨੂੰ ਤੇ ਪਾਣੀ ਦੇਖੋ ਕਿੱਦਾਂ ਦਾ ਆ ਰਿਹਾ।
ਮੇਰੇ ਜਿੰਨੀ ਕੋਈ ਮੋਟਰ ਨਹੀਂ ਚਲਾਉਂਦਾ ਜਿੰਨੀ ਮੈਂ ਚਲਾਉਂਦਾ, ਗੰਦਾ ਪਾਣੀ ਆ ਰਿਹਾ ਹੈ। ਬਾਈ ਜੀ, ਉਹਨਾਂ ਕੇ ਤੁਹਾਨੂੰ ਦੱਸੂਗੇ ਬੰਦੇ ਕੌਣ ਆ ਉਹ ਜਿਨ੍ਹਾਂ ਨੇ ਬੋਰ ਕਰਿਆ ਵਾ। ਭਾਗੋ ਮਾਜਰੇ ਕੇ ਆ ਉਹ ਬੰਦੇ, ਭਾਗੋ ਮਾਜਰੇ ਕੇ।
ਕੋਈ ਫਾਇਦਾ ਨਹੀਂ ਹੋਇਆ, ਜਿੱਦਣ ਦੀ ਬੋਰ ਕਰਾਇਆ ਉਦੋਂ ਦਾ ਆਹੀ ਕੁਛ ਹੋ ਰਿਹਾ।
ਦੁਬਾਰਾ ਸਾਡੇ 'ਚ ਐਨਰਜੀ ਆ ਗਈ ਹੈ ਜੀ ਹੁਣ। ਜਿਵੇਂ ਜਿਵੇਂ ਅਸੀਂ ਉਮਰ ਵੱਧਦੀ ਜਾਂਦੀ, ਸਾਡੇ 'ਚ ਐਨਰਜੀ ਜ਼ਿਆਦਾ ਆ ਰਹੀ ਹੈ।
ਐਨਰਜੀ ਵੱਧਦੀ ਜਾਂਦੀ ਹੈ।
ਐਕਟਿਵ ਜ਼ਿਆਦਾ ਹੋ ਰਹੇ ਹਾਂ ਅਸੀਂ। ਆਹ ਦੇਖੋ, ਅਸੀਂ ਤਿੰਨ ਗੱਡੀਆਂ ਧੋ ਲਈਆਂ ਤੇ ਤਿੰਨ ਕੁ ਅਜੇ ਬਾਹਰ ਖੜੀਆਂ। ਇਹ ਪਤਾ ਨਹੀਂ ਲੱਗਣਾ ਕਦੋਂ ਕਦੋਂ ਧੁੱਪ ਗਈਆਂ।
ਤਿੰਨ ਗੱਡੀਆਂ ਬਾਹਰ ਵਾਲੀਆਂ ਵੀ ਦਿਖਾ ਦਿਓ ਵੀ ਧੋਣੀਆਂ ਹਾਲੇ।
ਗੱਡੀਆਂ ਪਰਾਂ ਕਰੋ ਬਈ ਆਪਦੀਆਂ। ਗੱਡੀਆਂ ਪਰਾਂ ਕਰੋ ਬਈ ਆਪਦੀਆਂ, ਸਿੱਧੀ ਗੱਲ ਹੈ। ਅਸੀਂ ਕਿਰਾਇਆ ਭਰ ਰਹੇ ਹਾਂ ਜਗ੍ਹਾ ਦਾ ਆਪਣਾ।
ਲਾਏ ਲਾਏ ਨਾ ਲੰਘ ਆਪਣਾ।
ਮੇਰੇ ਤੋਂ ਸਿਕਿਉਰਿਟੀ ਗਾਰਡ ਬਣਾਇਆ ਸੀ, ਕਿਰਾਇਆ ਭਰ ਰਹੇ ਹਾਂ।
ਲਾਏ ਲਾਏ ਆਪਣਾ।
ਪਰਾਂ ਕਰੋ ਬਈ, ਪਰਾਂ ਆਪਦੀ ਗੱਡੀਆਂ।
ਹਾਂ, ਉਰੇ ਲੰਘ ਜਾ ਆਪਣਾ ਟੱਕਾ।
ਟੈਕੇ ਟੁੱਟੇ ਨਹੀਂ।
ਹਾਂ।
ਐਂ ਝਗੜਾ ਪੈ ਜਾਣਾ, ਫਿਰ ਤੁਸੀਂ ਕਹੋਗੇ ਵੀ ਆਹ ਕੀ ਹੋ ਗਿਆ।
ਅਗਰ ਅਸੀਂ ਕਹਿੰਦੇ ਵੀ ਬੰਦਾ ਬੰਦਾ ਖਰਾਬ ਆ, ਕੁੱਟਣਾ ਆਹ।
ਹਾਂ।
ਚੱਲ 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 ਚੱਲ, ਡੰਡੀ ਫੜ।
ਗੱਡੀ ਉਰੇ ਆਪਣੀ ਖੜੀ ਕਰੀ ਆ, ਬਾਕੀ ਇਹਨਾਂ ਦੀ ਗੱਡੀਆਂ ਨਹੀਂ ਖੜੀ ਕਰਨ ਦੇਣੀਆਂ ਇਧਰੇ।
ਉਹ ਡੰਡੀ ਫੜ, ਡੰਡੀ, ਚੱਲ।
ਹਾਂ, ਬਸ ਧਿਆਨ ਰੱਖਿਓ ਐਤਕੀ, ਅੱਜ ਅੱਜ ਬਕਸ ਰਿਹਾ।
ਹਾਂ, ਡੰਡੀ ਫੜ, ਚੱਲ। ਦੇਖ ਲੈ, ਪਹਿਲਾਂ ਅਸੀਂ ਗਣਤੇ ਵੇ। ਚੱਲ ਬਸ, ਉਹ ਕਢਾ ਦੇ ਗੱਡੀ ਹੋ ਗਈ।
ਸਿੱਧਾ ਹੀ ਨਹੀਂ ਲੱਗਦਾ।
ਤੇਰੇ ਬੰਦੇ ਦੀ ਗੱਡੀ ਖੜੀ ਆ, ਉਹਨੂੰ ਬੁਲਾ ਉਹਨੂੰ 409 ਵਾਲੇ ਨੂੰ।
ਓ ਮਨਜੀਤ ਏ,
ਸਾਡੀ ਤਾਂ ਗੱਡੀ ਵੀ ਨਹੀਂ ਕੋਈ ਖੜੀ ਮੂਹਰੇ।
ਮਨਜੀਤ ਏ,
ਉਹ ਕਹਿੰਦਾ ਵੀ ਆ ਗਈ।
ਮਨਜੀਤ ਨੂੰ ਸੱਦੇ।
ਉਹ ਆ, ਉਹਦੇ ਆਪਣੇ ਕੰਨ ਲੱਗ ਜਾਂਦੇ ਵੱਜਣ।
ਉਹਨੂੰ ਆ ਲੱਗਾ ਜਿਵੇਂ ਕੁਲਦੀਪ ਕਹਿੰਦੇ ਆ।
ਉਹਦੇ ਆਪਣੇ ਕੰਨ ਲੱਗ ਜਾਂਦੇ ਵੱਜਣ।
ਆਂਟੀ ਕਹਿੰਦੀ ਆ ਗਈ।
ਆਂਟੀ ਉਂਡਰੀ ਜਾਂਦੀ ਹੈ ਵੀ ਮੈਨੂੰ ਗਾਲਾਂ ਕੱਢੂਗਾ। ਰੁਕ ਜਾ ਹੁਣ।
ਹੂੰ।
ਨਹੀਂ ਬਰਿੰਦਰ ਕਿਆ ਕਹਿੰਦਾ ਉਹ? ਹੁਣ ਗੱਡੀਆਂ ਧੋਈਆਂ ਬਾਈ, ਹੁਣ ਕਹਿੰਦੇ ਵਿਹੜਾ ਵੀ ਧੋ ਦੇ ਸਾਡਾ। ਹੁਣ ਆ ਵੀ ਕਰਨਾ ਪੈਣਾ ਹੁਣ। ਇਸ ਤਰ੍ਹਾਂ ਨੌਕਰ ਰੱਖਿਆ ਵਾ ਹੁੰਦਾ ਮੈਂ। ਮੈਨੂੰ ਐਂ ਕਹਿ ਦਿੰਦੇ ਆਹ ਕੰਮ ਕਰਦੇ, ਆਹ ਕੰਮ ਕਰਦੇ। ਗੱਡੀਆਂ ਬਾਹਰ ਖੜਾ ਜਾਂਦੇ, ਡਰਾਈਵਰ ਕਹਿ ਦਿੰਦੇ ਮੈਨੂੰ ਧੋ ਦੇ।
ਉਹ ਕੁਲਦੀਪ ਨਾਲ ਅੰਮ੍ਰਿਤਸਰ ਨੂੰ ਚਲੇ ਆ।
ਹਾਂ, ਫਿਰ ਜਾਓ।
ਫੇਰ ਮੈਂ ਕਿਹਾ ਕਿਹੜੀ ਖਾਲੀ ਜਿਹੜੀ ਗੱਡੀ ਹੈ, ਦਵਿੰਦਰ ਨੂੰ ਕੰਮ ਹੈ ਕੋਈ ਦਫ਼ਤਰ ਮਾ।
ਪਾਣੀ। ਹਾਂ, ਇਹਦਾ ਪਾਣੀ ਗੰਦਾ ਦੇਖੋ ਭਾਈ, ਸਾਲ ਹੋ ਗਿਆ ਇਹਨੂੰ ਬੋਰ ਕਰਾਏ ਨੂੰ।
ਕਿਹੜੀ?
ਭਾਗੋ ਮਾਜਰੇ ਕੇ ਬੰਦੇ ਆ ਜਿਹੜੇ ਕਰਕੇ ਗਏ ਤੇ ਪਤਾ ਨਹੀਂ ਕਿਆ ਸਵਾਹ ਡਾ ਕੇ ਗਏ ਵੀ ਉਹ ਸਮਝ ਨਹੀਂ ਆ ਰਹੀ ਹੈ। ਜਿਹੜਾ ਖਾਨਪੁਰ ਦੇ ਲਾਗ ਭਾਗੋ ਮਾਜਰਾ ਹੈਂ, ਜਮਾ ਨਾਸ ਮਾਰ ਕਰ ਰੱਖਿਆ ਵਾ। ਪਾਣੀ ਨਹੀਂ ਸਾਫ਼ ਆ ਰਿਹਾ। ਕਹਿ ਲਿਆ ਨਾ ਫੋਨ ਚੱਕਦੇ ਫਿਰ ਉਹ।
ਕੁਲਦੀਪ, ਆ ਚੱਕ ਲੈ ਆਪਣਾ ਮੈਟ ਤੇ, ਫੇਰ ਨਾ ਕਹੀਂ ਭਿੱਜ ਗਿਆ।
ਹੈਂ, ਬੁਰਾ ਹਾਲ ਹੈ ਬਾਈ।
ਉੱਪਰ ਮਾਰ ਦੋ, ਇਹ ਧੋਣਾ ਹੀ ਸੀਗਾ।
ਸਭ ਪੈਸੇ ਕੇ ਮਿੱਤਰ ਹੈ, ਹਰੇਕ ਬੰਦਾ ਪੈਸੇ ਦਾ ਮਿੱਤਰ ਹੈ ਵੀ ਪੈਸੇ ਦੇ ਦਿਓ ਮੇਰੇ ਕੰਮ ਸਾਲੇ ਅਗਲੇ ਕਾ ਹੋ ਚਾਹੇ ਨਾ ਹੋ।
ਆ ਕੀ ਯਾਰ, ਇਹ ਵੀ।
ਬਸ ਉਹਨਾਂ ਕਿਹਾ ਬਾਈ ਤੁਹਾਨੂੰ ਦਿਖਾਊਂਗਾ ਕਿਹੜੇ ਬੰਦੇ ਆ, ਉਹਨਾਂ ਕੇ ਮੇਰੇ ਕੋਲ ਸਾਰਾ ਕੁਝ ਪਿਆ ਏ, ਪਰ ਮੈਂ ਪਾਊਂਗਾ ਵੀਡੀਓ ਉਹਨਾਂ ਦੀ, ਨਾਸ ਮਾਰ ਕੇ ਗਏ ਵੇ ਮੇਰੇ।
ਕੂਲਰ ਵੀ ਬੰਦ ਕਰ ਦਿਓ।
ਚਲੋ ਬਾਈ, ਸਾਫ ਹੋ ਗਿਆ ਸਾਡਾ ਵਿਹੜਾ, ਅਸੀਂ ਧੋਤਾ, ਚਮਕਾਤਾ, ਕੰਮ ਸਾਰੇ ਕਰ ਲਈਦੇ। ਕਿਉਂ ਹੋਰ ਤੈਂ ਧੋਇਆ? ਬਕਵਾਸ ਕਰਦੀ ਐ।
ਗੂਗਲ ਵੀ ਕੰਮ।
ਹਾਂ, ਸਵੇਰ ਤਾਂ ਲੱਗਿਆ ਮੈਂ ਨਾਲ ਭੌਂਕਣ ਲੱਗੀਆਂ ਹੁਣ।
ਲੜਨਾ।
ਹਾਂ, ਲੜਨਾ ਨਾਲੇ ਫਲਾਣਾ। ਚਲੋ ਠੀਕ ਆ ਬਾਈ, ਬਾਏ ਐਨ ਓਕੇ, ਫਿਰ ਮਿਲਦੇ ਆਪਾਂ ਅਗਲੇ ਬਲੌਗ 'ਚ ਨੈਕਸਟ ਡੇ।